immigrants ਦਾ ਮਜ਼ਾਕ ਉਡਾਇਆ ਜਾ ਰਿਹਾ। ਟਰੱਕਿੰਗ ਦੇ ਵਿੱਚ ਖਾਸ ਕਰਕੇ ਜਿਹੜਾ ਪੰਜਾਬੀਆਂ ਦੇ ਉੱਪਰ ਭੱਦੀ ਸ਼ਬਦਾਵਲੀ, ਟਿੱਪਣੀ ਦੀਆਂ ਵੀਡੀਓ ਬਹੁਤ ਬਣਾਈਆਂ ਜਾ ਰਹੀਆਂ ਨੇ ਕਿ ਜਦੋਂ ਕੋਵਿਡ ਆਇਆ ਪਿਆ ਸੀ ਉਦੋਂ ਇਹ ਅੰਦਰ ਲੁੱਕ ਕੇ ਬਹਿ ਗਏ ਨੇ।
ਜੀ।
ਉਸ ਟਾਈਮ ਤੇ ਪੰਜਾਬੀ ਜਿਹੜੇ ਆ, ਤੁਹਾਡੇ ਜਿਹੜੇ ਇਮੀਗ੍ਰੈਂਟ ਆ, ਉਹ ਅੱਗੇ ਮੂਹਰੇ ਹੋ ਕੇ ਕੋਵਿਡ ਦੀ ਪਰਵਾਹ ਨਾ ਕਰਦੇ ਹੋਏ, ਕਹਿ ਲਓ ਕਿ ਮੌਤ ਨਾਲ ਜੂਝਣ ਵਾਲਾ ਕੰਮ ਸੀ
ਸੋ ਸਮੇਂ ਦੀ ਖੇਡ ਆ ਜੀ, ਉਸ ਸਮੇਂ ਧੰਨਵਾਦ ਵੀ ਕਰਦੇ ਸੀ ਤੇ ਹੁਣ ਉਹਨਾਂ ਨੂੰ ਨਹੀਂ ਲੋੜ ਤੇ ਉਹ ਅਗਲੇ ਬੁਰਾ ਭਲਾ ਕਹਿੰਦੇ ਨੇ।
ਜੀ। immigration ਜਿਹੜੀ ਹੈ ਨਾ, ਇਹ ਲੋੜ ਦੇ ਮੁਤਾਬਕ ਹੀ ਹੈ ਜੀ। ਇਹ ਇਮੀਗ੍ਰੈਂਟ ਨੂੰ ਸਮਝਣਾ ਪੈਣਾ ਵਾ ਕਿ ਲੋੜ ਦੇ ਮੁਤਾਬਕ ਆਪਣੇ ਆਪ ਨੂੰ ਇਸ ਕਦਰ ਕਾਬਲ ਬਣਾਉਣਾ ਪੈਣਾ ਵਾ ਇੱਥੇ ਕਿ ਤੁਸੀਂ ਇਹ ਨਾ ਹੋਵੋ ਕਿ ਸਿਚੁਏਸ਼ਨ ਤੁਹਾਡੇ ਤੇ ਇਹੋ ਜਿਹੀ ਬਣ ਜਾਏ ਕਿ ਤੁਸੀਂ ਕਿਕ ਆਊਟ ਹੋਣੇ ਸ਼ੁਰੂ ਹੋ ਜਾਓ। ਜਿਹੜੇ ਇਤਰਾਜ਼ ਕਰਦੇ ਆ ਜੀ, ਵੇਖੋ ਬਾਰਡਰ ਖੁੱਲੇ ਆ, ਬਾਰਡਰ ਤੋਂ ਉੱਪਰ ਲੋਕ ਨਹੀਂ ਲੰਘਣੇ ਚਾਹੀਦੇ, ਇਲੀਗਲ ਕ੍ਰਾਸਿੰਗ ਨਹੀਂ ਹੋਣੀ ਚਾਹੀਦੀ। ਹਾਂ, ਸਕਰੀਨਿੰਗ ਜ਼ਰੂਰ ਹੋਣੀ ਚਾਹੀਦੀ ਆ, ਜਿਹੜੀ ਪਿਛਲੇ ਚਾਰ ਸਾਲ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਦਾ ਬਹੁਤ ਵੱਡਾ ਫੇਲੀਅਰ ਆ।
ਜੀ। ਜੀ।
ਇਹ ਗੱਲ ਤੇ ਸਾਰੇ ਕਰਦੇ ਪਏ ਕਿ ਟਰੰਪ ਧੱਕਾ ਕਰ ਰਿਹਾ, ਪਰ ਇਸ ਗੱਲ ਦੇ ਉੱਪਰ ਕਿਸੇ ਦੀ ਨਜ਼ਰ ਨਹੀਂ ਜਾਂਦੀ ਕਿ ਜਦੋਂ ਅਮਰੀਕਾ ਦੇ ਨਾਲ ਧੱਕਾ ਹੋ ਰਿਹਾ ਸੀ, ਵਿਦਆਊਟ ਸਕਰੀਨਿੰਗ ਬਾਰਡਰ ਤੋਂ ਲੋਕ ਇਹੋ ਇਹੋ ਜਿਹੇ ਲੰਘ ਆਏ ਨੇ ਇੱਥੇ, ਉਸ ਟਾਈਮ ਤੇ ਤੇ ਅਸੀਂ ਆਪਣੀ ਜ਼ਬਾਨੋਂ ਕੁਝ ਫੁੱਟੇ ਨਹੀਂ ਆ ਕਿ ਬਾਈ ਉੱਥੇ ਬਾਰਡਰ ਤੇ ਸਕਰੀਨਿੰਗ ਨਹੀਂ ਹੋ ਰਹੀ।
ਜੀ।
ਅੱਜ ਸਾਨੂੰ ਤਕਲੀਫ ਹੋ ਰਹੀ ਹੈ ਕਿ ਬਈ ਟਰੰਪ ਧੱਕਾ ਕਰ ਰਿਹਾ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਬਹੁਤਾ ਪੈਸਾ ਆਊਗਾ ਕਿ ਆਪਣਾ ਜਿਹੜਾ ਘਰ ਦੇ ਗੁਜ਼ਾਰੇ ਜਾਂ ਆਪਣੀ ਗਰੋਸਰੀਆਂ ਆਰਾਮ ਨਾਲ ਬਾਏ ਕਰ ਸਕਣ?
ਉਹ ਜੀ ਅਮਰੀਕਾ ਆ ਕੇ ਵੀ ਗੁਜ਼ਾਰਾ ਨਹੀਂ ਹੋਇਆ ਤੇ ਫਿਰ ਤੇ ਮੈਨੂੰ ਲੱਗਦਾ ਕਿ ਇਸ ਧਰਤੀ ਤੇ ਤੇ ਹੋਣਾ ਹੀ ਨਹੀਂ।
ਜੀ।
ਜਿਹਦਾ ਇੱਥੇ ਨਹੀਂ ਸਰਿਆ ਤੇ ਉਹਦਾ ਫਿਰ ਦੁਨੀਆ 'ਚ ਮੈਨੂੰ ਨਹੀਂ ਲੱਗਦਾ ਕਿਤੇ ਸਰ ਸਕਦਾ।
Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਗੁਰਜੀਤ ਸਿੰਘ ਤੇ ਮੇਰੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਜਗਦੀਸ਼ ਸਿੰਘ ਜੀ। ਜਗਦੀਸ਼ ਸਿੰਘ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਨੇ?
ਆਲ ਗੁੱਡ ਸਰ ਜੀ, ਤੁਸੀਂ ਦੱਸੋ?
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਯੂਰਪ ਦੇ ਟੂਰ ਤੋਂ ਬਾਅਦ ਕਿਵੇਂ ਲੱਗ ਰਿਹਾ ਅਮਰੀਕਾ ਆਣ ਕੇ?
ਅਮਰੀਕਾ ਬਹੁਤ ਤੇਜ਼ ਲੱਗ ਰਿਹਾ ਜੀ,
ਠੀਕ ਹੈ, ਤੁਸੀਂ ਮਤਲਬ ਉੱਥੇ ਜਿਹੜੀ ਥੋੜ੍ਹਾ ਕੰਮ ਸਲੋਅ ਆ, ਹਨਾ, ਠਹਿਰਾਅ ਹੈਗਾ, ਸਹੀ ਹੈ ਜੀ।
ਥੋੜਾ ਠਹਿਰਾਵ ਹੈਗਾ। ਬਿਲਕੁਲ।
ਸੋ ਅੱਜ ਗੱਲ ਕਰਨ ਜਾ ਰਹੇ ਹਾਂ ਦਰਸ਼ਕੋ ਆਪਾਂ ਜਿਹੜਾ ਅਮਰੀਕਾ ਦੇ ਵਿੱਚ ਇੱਕ ਉਥਲ ਪੁਥਲ ਹੋਈ ਪਈ ਹੈ, ਤੇ ਜਿੰਨਾ ਵੀ ਗੱਲ ਕਰਦੇ ਹਾਂ ਹਰ ਕੋਈ ਇਹੀ ਕਹਿ ਰਿਹਾ ਕਿ ਬਾਈ ਹੁਣ ਤਾਂ ਕੰਮ ਪਾਣੀ ਜਿਹੜਾ ਨਾ ਸਿਰ ਤੋਂ ਲੰਘ ਚੁੱਕਿਆ ਤੇ ਖਰਚੇ ਖੁਰਚੇ ਪੂਰੇ ਕਰਨੇ ਵੀ ਬੜੇ ਔਖੇ ਹੋ ਚੁੱਕੇ ਨੇ।
ਹੂੰ
ਸੋ ਜਗਦੀਸ਼ ਸਿੰਘ ਜੀ, ਤੁਸੀਂ ਜਿਹੜਾ ਸਿਨੈਰੀਓ ਜੇ ਆਪਾਂ ਵੇਖੀਏ ਇੱਕੀ ਬਾਈ ਨੇ ਤਾਂ ਬਾਹਰ ਹੀ ਕੱਢ ਦੋ ਨਾ ਇਹਦੇ ਵਿੱਚੋਂ, ਤੇ ਜਿਹੜਾ ਪਹਿਲਾਂ ਦਾ ਇੱਕੀ ਬਾਈ ਦਾ ਸਮਾਂ ਸੀ ਤੇ ਜਾਂ ਹੁਣ ਜਿਹੜਾ ਸਮਾਂ ਆ, ਇਹ ਵੀ ਕਾਫੀ ਫਰਕ ਆ ਜਾਂ ਪਹਿਲਾਂ ਵੀ ਇਸੇ ਤਰ੍ਹਾਂ ਸੀ?
ਹਾਂਜੀ। ਹੂੰ ਹੂੰ ਗੁਰਜੀਤ ਸਿੰਘ ਜੀ, ਜ਼ਿਆਦਾਤਰ ਵੇਖਿਆ ਜਾਵੇ ਕਿ ਐਂ ਲੱਗਦਾ ਕਿ ਜਿਹੜੇ ਲੋਕੀ ਹੁਣ ਦਾ ਸਮਾਂ ਜਿਹਨੂੰ ਕੰਪੇਅਰ ਕਰ ਰਹੇ ਆ ਨਾ ਕਿ ਸਾਡੀ ਤਰਾਸਦੀ ਆਈ ਪਈ ਆ, ਉਹ ਹਮੇਸ਼ਾ ਮੈਨੂੰ ਲੱਗਦਾ ਕਿ ਦੋ ਹਜ਼ਾਰ ਵੀਹ, ਇੱਕੀ, ਬਾਈ ਨੂੰ ਹੀ ਅੱਜ ਦੇ ਸਮੇਂ ਦੇ ਨਾਲ ਕੰਪੇਅਰ ਕਰ ਰਹੇ ਨੇ, ਜਦ ਕਿ ਇਹ ਸਮੇਂ ਨੂੰ ਸਾਨੂੰ ਕੰਪੇਅਰ ਕਰਨਾ ਚਾਹੀਦਾ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਜਿਹੜੇ ਸਿਨੈਰੀਓ ਬਣੇ ਹੋਏ ਸੀ।
ਜੀ। ਜੀ। ਜੀ ਬਿਲਕੁਲ।
ਅਸੀਂ ਅਗਰ ਉਹ ਚੀਜ਼ਾਂ ਨਾਲ ਕੰਪੇਅਰ ਕਰੀਏ ਤੇ ਮੈਨੂੰ ਲੱਗਦਾ ਕਿ ਅਸੀਂ ਫਿਰ ਵੀ ਕਿਤੇ ਨਾ ਕਿਤੇ ਬੈਟਰ ਸਿਚੁਏਸ਼ਨ ਦੇ ਵਿੱਚ ਹੀ ਹਾਂ, ਰਾਦਰ then ਕਿ ਅਸੀਂ ਉਹੀ ਚੀਜ਼ ਨੂੰ ਹੀ ਜੇ ਕਰੀ ਚੱਲੀਏ ਕਿ ਨਹੀਂ ਦੋ ਹਜ਼ਾਰ ਵੀਹ ਇੱਕੀ।
ਜੀ।
ਹੁਣ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇੱਕ ਐਸੀ ਪਨੌਤੀ ਦੁਨੀਆ ਤੇ ਆਣ ਪਈ ਆ ਤੇ ਜਿਹਨੇ ਸਭ ਕੁਝ ਹੀ ਉਥਲ ਪੁੱਥਲ ਜਿਵੇਂ ਤੁਸੀਂ ਕਿਹਾ ਕਿ ਕਰ ਦਿੱਤਾ।
ਜੀ। ਜੀ।
ਹੁਣ ਉਹ ਉਥਲ ਪੁੱਥਲ ਹੋਇਆ ਵਾ ਤੇ ਉਸ ਤੋਂ ਬਾਅਦ ਹੀ ਸਾਰਿਆਂ ਦੇ ਵਿੱਚ ਕਹਿ ਲਓ ਕਿ ਫਾਈਨੈਂਸ਼ੀਅਲ ਚੇਂਜਸ ਆਏ ਆ ਤੇ ਜਾਂ ਬਹੁਤ ਸਾਰੀਆਂ ਜਿਹੜੀਆਂ ਕਹਿ ਲਓ ਕਿ ਰੁਜ਼ਗਾਰ ਦੇ ਜਿਹੜੇ ਸਾਧਨ ਵੱਧ ਗਏ ਸੀ, ਹੁਣ ਉਹ ਚੀਜ਼ਾਂ ਸਦਾ ਬਹਾਰ ਤੇ ਰਹਿਣੀਆਂ ਨਹੀਂ ਸੀ।
ਜੀ ਜੀ।
ਸੋ ਇਸ ਕਰਕੇ ਗੁਰਜੀਤ ਸਿੰਘ ਜੀ, ਜੇ ਮੈਂ ਕਹਿ ਸਕਦਾ ਕਿ ਹਾਂ, ਫਿਰ ਵੀ ਸਮਾਂ ਜਿਹੜਾ ਵਾ ਪਹਿਲਾਂ ਨਾਲੋਂ ਤੇ ਥੋੜ੍ਹਾ ਜਿਹਾ ਬੈਟਰ, ਹਾਂ ਉਹ ਕਹਿ ਸਕਦੇ ਸਾਡੀਆਂ ਲਾਇਬਿਲਿਟੀਜ਼ ਤੇ ਸਾਡੇ ਜਿਹੜੇ ਖਰਚੇ ਨੇ ਉਹ ਬਹੁਤ ਵੱਧ ਗਏ ਹੋਏ ਨੇ।
ਆਪਾਂ ਗੱਲ ਕਰਦੇ ਹਾਂ ਕਿ immigration ਦਾ ਮੁੱਦਾ, ਜਿੱਦਾਂ ਟਰੰਪ ਸਰਕਾਰ ਆਉਣ ਦੇ ਨਾਲ ਕੀ ਹੁਣ ਜਿਵੇਂ ਕਿ ਆਪਾਂ ਵਾਰ-ਵਾਰ ਸਾਨੂੰ ਸੁਣਨ ਚ ਆਉਂਦਾ ਕਿ ਬਾਰਡਰ ਜਿਹੜੇ ਉਹ ਬਿਲਕੁਲ ਸਿਕਿਉਰ ਹੋ ਗਏ ਨੇ, ਹੁਣ ਕੰਟਰੋਲ ਹੋ ਗਿਆ, ਕੋਈ ਆ ਨਹੀਂ ਰਿਹਾ।
ਜੀ। ਹੂੰ
ਕੀ immigration ਨੇ ਵੀ ਇਫੈਕਟ ਪਾ ਰਹੀ, ਜਿਵੇਂ ਕਿਵੇਂ ਉਹ ਟੈਕਸੀ ਵਾਲਾ ਉਦਯੋਗ ਹੋਵੇ ਜਾਂ ਹੋਟਲ ਵਾਲਾ ਉਦਯੋਗ ਹੋਵੇ ਜਾਂ ਆਪਾਂ ਆਪਣੇ ਜੇ ਵੇਖ ਲਈਏ ਟਰੱਕਿੰਗ ਵੱਲ ਵੇਖ ਲਈਏ, ਕੀ ਇੱਥੇ immigration ਦੇ ਕਰਕੇ ਹੀ ਇਹ ਫਾਲ ਡਾਊਨ ਆ ਰਿਹਾ ਜਾਂ ਇਮੀਗ੍ਰੈਂਟਸ ਆਉਂਦੇ ਵੀ ਰਹਿੰਦੇ ਤਾਂ ਵੀ ਇਹ ਚੀਜ਼ ਹੋ ਸਕਦੀ?
ਹੂੰ ਹਾਂਜੀ ਗੁਰਜੀਤ ਸਿੰਘ ਜੀ, ਇਹ ਗੱਲ ਇੱਥੇ ਗੌਰ ਕਰਨ ਵਾਲੀ ਹੈ ਕਿ ਜੇ immigration ਟੋਟਲ ਸ਼ਟ ਡਾਊਨ ਹੋ ਜਾਂਦੀ ਹੈ ਅਮਰੀਕਾ ਦੇ ਵਿੱਚ, ਅਮਰੀਕਾ ਵਰਗੀ ਕੰਟਰੀ ਵਾਸਤੇ ਸਰਵਾਈਵਲ ਕਰਨਾ ਲਗਭਗ ਨਾਮੁਮਕਿਨ ਹੋ ਜਾਏਗਾ।
ਜੀ ਜੀ।
ਇਹ ਗੱਲ ਮੈਂ ਅਮਰੀਕਾ ਦੀ ਕਰ ਰਿਹਾ, ਜਿੱਥੋਂ ਦੀ ਇਕਨੋਮੀ ਜਿਹੜੀ ਹੈਗੀ ਆ ਟ੍ਰਿਲੀਅਨਸ ਆਫ ਡਾਲਰ ਦੇ ਵਿੱਚ ਆ, ਮੋਰ ਦੈਨ ਤੀਹ ਟ੍ਰਿਲੀਅਨ ਡਾਲਰ ਇਹਨਾਂ ਦੀ ਜੀ ਡੀ ਪੀ ਆ, ਸੁਪਰ ਪਾਵਰ ਕੰਟਰੀ ਆ, ਫਿਰ ਵੀ ਇਮੀਗ੍ਰੈਂਟ ਤੋਂ ਬਿਨਾਂ ਇਹ ਕੰਟਰੀ ਇੱਕ ਫੇਲੀਅਰ ਦੇ ਮੋੜ ਤੇ ਆ ਕੇ ਖੜ ਜੂਗੀ। ਤੁਸੀਂ ਬਾਕੀ ਕੰਟਰੀਆਂ ਦਾ ਸੋਚੋ ਸਿਨੈਰੀਓ ਕੀ ਬਣੂਗਾ।
ਜੀ।
ਮੈਂ ਬਹੁਤ ਸਾਰੀਆਂ ਅੱਜ ਕੱਲ੍ਹ ਵੀਡੀਓ ਸਾਨੂੰ ਦੇਖਣ ਨੂੰ ਮਿਲਦੀਆਂ, ਇਮੀਗ੍ਰੈਂਟਸ ਦਾ ਮਜ਼ਾਕ ਉਡਾਇਆ ਜਾ ਰਿਹਾ, ਟਰੱਕਿੰਗ ਦੇ ਵਿੱਚ ਖਾਸ ਕਰਕੇ ਜਿਹੜਾ ਪੰਜਾਬੀਆਂ ਦੇ ਉੱਪਰ ਭੱਦੀ ਸ਼ਬਦਾਵਲੀ ਟਿੱਪਣੀ ਦੀਆਂ ਵੀਡੀਓ ਬਹੁਤ ਬਣਾਈਆਂ ਜਾ ਰਹੀਆਂ ਨੇ। ਪਰ ਇਹ ਪੁੱਛਣ ਵਾਲਾ ਹੋਵੇ ਕਿ ਜਦੋਂ ਕੋਵਿਡ ਆਇਆ ਪਿਆ ਸੀ ਉਦੋਂ ਇਹ ਅੰਦਰ ਲੁੱਕ ਕੇ ਬਹਿ ਗਏ ਨੇ, ਉਸ ਟਾਈਮ ਤੇ ਪੰਜਾਬੀ ਜਿਹੜੇ ਆ ਤੁਹਾਡੇ ਜਿਹੜੇ ਇਮੀਗ੍ਰੈਂਟ ਆ ਉਹ ਅੱਗੇ ਮੂਹਰੇ ਹੋ ਕੇ ਤੇ ਇਹ ਟਰੱਕਾਂ ਦੇ ਉੱਪਰ ਸੜਕਾਂ ਦੇ ਉੱਪਰ ਜੇ ਕਹਿ ਲਓ ਕਿ ਮੌਤ ਨਾਲ ਜੂਝਣ ਵਾਲਾ ਕੰਮ ਸੀ, ਕੋਵਿਡ ਦੀ ਪਰਵਾਹ ਨਾ ਕਰਦੇ ਹੋਏ।
ਜੀ
ਹੁਣ ਇਹਨੂੰ ਕਹਿ ਦਿੰਦੇ ਕਿ ਫਾਈਨੈਂਸ਼ੀਅਲ ਬੈਨੀਫਿਟ, ਭਾਈ ਜੇ ਬੰਦਾ ਹੀ ਨਹੀਂ ਰਿਹਾ ਤੇ ਉਹਦੇ ਪਿੱਛੇ ਫਾਈਨੈਂਸ਼ੀਅਲ ਬੈਨੀਫਿਟ ਕੀ ਕਰ ਲੂਗਾ?
ਜੀ।
ਡਟ ਕੇ ਲੱਗੇ ਰਹੇ।
ਜੀ।
ਸੋ ਕਿਤੇ ਨਾ ਕਿਤੇ ਇਹ ਲੋੜ ਜਿਹੜੀ ਆ ਨਾ ਇਸ ਟਾਈਮ ਤੇ ਇਮੀਗ੍ਰੈਂਟ ਦੀ, ਜਿਹੜੀ ਟਰੱਕਿੰਗ ਇੰਡਸਟਰੀ ਦੀ ਜਿਹੜੀ ਸਪਲਾਈ ਸੀ ਨਾ, ਸਪਲਾਈ ਚੇਨ ਸੀ ਜਿਹੜੀ, ਉਹਨੂੰ ਬਰਕਰਾਰ ਰੱਖਣ ਵਾਸਤੇ ਪੰਜਾਬੀ ਜਿਹੜੀ ਸਾਡੀ ਕਮਿਊਨਿਟੀ ਹੈ ਨਾ, ਇਹਨਾਂ ਨੇ ਬੜਾ ਤਿਆਰ ਬਰ ਤਿਆਰ ਹੋ ਕੇ ਉਹ ਚੀਜ਼ ਇੱਕ ਹਿਸਾਬ ਦੀ ਬੈਲੈਂਸ ਕਰਕੇ ਰੱਖੀ ਅਮਰੀਕਾ ਦੇ ਵਿੱਚ।
ਜੀ।
ਅਦਰਵਾਈਜ਼ ਟਰੱਕਿੰਗ ਇੰਡਸਟਰੀ ਜਿਹੜੀ ਆ, ਜੇ ਦੋ ਹਜ਼ਾਰ ਵੀਹ ਇੱਕੀ ਦੀ ਵੀ ਗੱਲ ਕਰ ਲਈਏ ਨਾ, ਇੱਥੋਂ ਦਾ ਸਿਸਟਮ ਫੇਲ ਹੋ ਸਕਦਾ ਸੀ ਕਿ ਜੇ ਪੰਜਾਬੀ ਉਸ ਟਾਈਮ ਦੇ ਉੱਪਰ ਨਾ ਹੁੰਦੇ। ਪ੍ਰੋਬਲਮ ਜ਼ਰੂਰ ਨੇ ਗੁਰਜੀਤ ਸਿੰਘ ਜੀ, ਮੈਂ ਤੋਂ ਨਕਾਰਾ ਨਹੀਂ ਕਰ ਰਿਹਾ, ਸਾਡੇ ਟਰੱਕ ਡਰਾਈਵਰ ਜਿਹੜੇ ਪੰਜਾਬੀ ਆ ਗਲਤੀਆਂ ਕਰ ਰਹੇ ਨੇ, ਪ੍ਰੋਬਲਮਸ ਕ੍ਰੀਏਟ ਕਰ ਰਹੇ ਨੇ, ਔਰ ਉਹ ਆਪਣੇ ਲਈ ਨਹੀਂ ਕਰ ਰਹੇ ਕੇਵਲ, ਉਹ ਬਾਕੀਆਂ ਲਈ ਵੀ ਕਰ ਰਹੇ ਨੇ। ਪਰ ਸਾਨੂੰ ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਉਹਦੇ ਤੇ ਵਰਕਆਊਟ ਕਰਨ ਦੀ ਬਹੁਤ ਜ਼ਰੂਰਤ ਹੈਗੀ ਇਸ ਟਾਈਮ ਤੇ।
ਜੀ ਮੈਂ ਜਿਵੇਂ ਤੁਸੀਂ ਦੱਸਿਆ ਨਾ ਕਿ ਵੀਹ ਇੱਕੀ 'ਚ ਜਿਹੜੇ ਕੋਵਿਡ ਦੌਰਾਨ ਆਪਣੇ ਪੰਜਾਬੀਆਂ ਨੇ ਬੜਾ ਵਧੀਆ ਤਰੀਕੇ ਨਾਲ ਟਰੱਕਿੰਗ ਇੰਡਸਟਰੀ ਨੂੰ ਸੰਭਾਲਿਆ, ਭਾਵੇਂ ਉਹ ਕਹਿੰਦੇ ਕਿ ਇਹਨਾਂ ਨੇ ਪੈਸੇ ਕਮਾਉਣ ਲਈ ਕੀਤਾ ਜੋ ਮਰਜ਼ੀ ਹੈ, ਪਰ ਉਹ ਹੁਣ ਇੱਦਾਂ ਕਹਿ ਰਹੇ ਨੇ। ਉਸ ਟਾਈਮ ਅਸੀਂ ਵੀ ਜਿੰਨਾ ਕੁ ਤੱਕ ਜਾਣਦੇ ਹਾਂ ਕਿ ਥਾਂ ਥਾਂ 'ਤੇ ਜਿਹੜੇ ਡਰਾਈਵਰ ਜਿਹੜੇ ਐਪਰੀਸੀਏਸ਼ਨ ਦੇ ਜਿਹੜੇ ਉਹ ਬੋਰਡ ਲਾ ਕੇ ਡਰਾਈਵਰਾਂ ਲਈ ਕੈਂਡੀਆਂ, ਚਾਹ, ਜਿਹੜੀ ਕਿ ਵਾਟਰ ਬੋਟਲਾਂ ਜਾਂ ਹੋਰ ਚਿਪਸ ਵਗੈਰਾ ਇਹ ਫ੍ਰੀ ਦਿੱਤੀਆਂ ਜਾਂਦੀਆਂ ਸੀ ਕਿ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅਸੀਂ ਘਰ 'ਚ ਬੈਠੇ ਹਾਂ ਤੇ ਤੁਸੀਂ ਸਾਨੂੰ ਚੀਜ਼ਾਂ ਪਹੁੰਚਾ ਰਹੇ ਹੋ।
ਜੀ ਜੀ ਬਿਲਕੁਲ।
ਉਸ ਉਸ ਸਮੇਂ ਦੀ ਖੇਡ ਆ ਜੀ, ਉਸ ਸਮੇਂ ਧੰਨਵਾਦ ਵੀ ਕਰਦੇ ਸੀ ਤੇ ਹੁਣ ਉਹਨਾਂ ਨੂੰ ਨਹੀਂ ਲੋੜ ਤੇ ਉਹ ਅਗਲੇ ਕਹਿ ਦਿੰਦੇ ਨੇ ਕਿ ਬੁਰਾ ਭਲਾ ਕਹਿੰਦੇ ਨੇ।
ਜੀ। ਗੁਰਜੀਤ ਸਿੰਘ ਜੀ, immigration ਜਿਹੜੀ ਹੈ ਨਾ, ਇਹ ਲੋੜ ਦੇ ਮੁਤਾਬਕ ਹੀ ਹੈ ਜੀ।
ਜੀ।
ਇਹ ਇਮੀਗ੍ਰੈਂਟ ਨੂੰ ਸਮਝਣਾ ਪੈਣਾ ਵਾ ਕਿ ਲੋੜ ਦੇ ਮੁਤਾਬਕ ਆਪਣੇ ਆਪ ਨੂੰ ਇਸ ਕਦਰ ਕਾਬਲ ਬਣਾਉਣਾ ਪੈਣਾ ਵਾ ਇੱਥੇ ਕਿ ਤੁਸੀਂ ਇਹ ਨਾ ਹੋਵੋ ਕਿ ਸਿਚੁਏਸ਼ਨ ਤੁਹਾਡੇ ਤੇ ਇਹੋ ਜਿਹੀ ਬਣ ਜੇ ਕਿ ਤੁਸੀਂ ਕਿਕ ਆਊਟ ਹੋਣੇ ਸ਼ੁਰੂ ਹੋ ਜਾਓ ਇੱਥੋਂ।
ਜੀ।
ਰਾਈਟ। ਹੁਣ ਗੁਰਜੀਤ ਸਿੰਘ ਜੀ, ਗੱਲ ਸਿਰਫ ਇੱਕ ਖਿੱਤੇ ਦੀ ਨਹੀਂ ਹੈਗੀ। ਜੇ ਅਸੀਂ ਰੈਸਟੋਰੈਂਟ ਇੰਡਸਟਰੀ ਦੀ ਗੱਲ ਕਰੀਏ ਤੇ ਕਿੰਨੇ ਰੈਸਟੋਰੈਂਟ ਇੰਡਸਟਰੀ ਜਿਹੜੀ ਫਲਰਿਸ਼ ਹੋਈ ਸੀ, ਮੈਨੇਜਮੈਂਟ ਜਿਹੜੀਆਂ ਜੌਬਸ ਨੇ, ਚਾਹੇ ਹੋਟਲ ਇੰਡਸਟਰੀ ਆ, ਸਾਰੀਆਂ ਫਲਰਿਸ਼ ਹੋਈਆਂ ਸੀ ਇਹ ਟਾਈਮ ਦੇ ਵਿੱਚ।
ਜੀ ਜੀ।
ਕਿਉਂਕਿ ਤੁਸੀਂ ਇਹ ਚੀਜ਼ ਨੋਟ ਕਰਿਓ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ, ਸੋਲਾਂ ਤੋਂ ਬਾਅਦ ਇਮੀਗ੍ਰੈਂਟ ਜਿਹੜਾ ਵਾ ਬਹੁਤ ਲਾਰਜ ਸਕੇਲ ਤੇ ਜਿਹੜਾ ਵਾ ਇਹਨਾਂ ਦੇਸ਼ਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ।
ਜੀ।
ਹੁਣ ਜਿਹੜੇ ਇਤਰਾਜ਼ ਕਰਦੇ ਆ ਜੀ, ਵੇਖੋ ਬਾਰਡਰ ਖੁੱਲੇ ਆ, ਬਾਰਡਰ ਤੋਂ ਉੱਪਰ ਲੋਕ ਨਹੀਂ ਲੰਘਣੇ ਚਾਹੀਦੇ, ਇਲੀਗਲ ਜਿਹੜੀ ਕ੍ਰਾਸਿੰਗ ਨਹੀਂ ਹੋਣੀ ਚਾਹੀਦੀ। ਹਾਂ, ਸਕਰੀਨਿੰਗ ਜ਼ਰੂਰ ਹੋਣੀ ਚਾਹੀਦੀ ਆ, ਜਿਹੜੀ ਪਿਛਲੇ ਚਾਰ ਸਾਲ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਦਾ ਬਹੁਤ ਵੱਡਾ ਫੇਲੀਅਰ ਆ।
ਜੀ ਜੀ।
ਇਹ ਗੱਲ ਤੇ ਸਾਰੇ ਕਰਦੇ ਪਏ ਕਿ ਟਰੰਪ ਧੱਕਾ ਕਰ ਰਿਹਾ, ਪਰ ਇਸ ਗੱਲ ਦੇ ਉੱਪਰ ਕਿਸੇ ਦੀ ਨਜ਼ਰ ਨਹੀਂ ਜਾਂਦੀ ਕਿ ਜਦੋਂ ਇੱਥੇ ਅਮਰੀਕਾ ਦੇ ਨਾਲ ਧੱਕਾ ਹੋ ਰਿਹਾ ਸੀ, ਵਿਦਆਊਟ ਸਕਰੀਨਿੰਗ ਬਾਰਡਰ ਤੋਂ ਲੋਕ ਇਹੋ ਇਹੋ ਜਿਹੇ ਲੰਘ ਆਏ ਨੇ ਇੱਥੇ, ਉਸ ਟਾਈਮ ਤੇ ਤੇ ਅਸੀਂ ਆਪਣੀ ਜ਼ਬਾਨੋਂ ਕੁਝ ਫੁੱਟੇ ਨਹੀਂ ਆ ਕਿ ਬਾਈ ਉੱਥੇ ਬਾਰਡਰ ਤੇ ਸਕਰੀਨਿੰਗ ਨਹੀਂ ਹੋ ਰਹੀ।
ਜੀ ਜੀ
ਅੱਜ ਸਾਨੂੰ ਤਕਲੀਫ ਹੋ ਰਹੀ ਹੈ ਕਿ ਬਈ ਟਰੰਪ ਧੱਕਾ ਕਰ ਰਿਹਾ।
ਜੀ।
ਸੋ ਉਹ ਚੀਜ਼ ਜਿਹੜੀ ਆ ਗੁਰਜੀਤ ਸਿੰਘ ਜੀ, ਵੇਖੋ ਸਕਰੀਨਿੰਗ ਜ਼ਰੂਰੀ ਸੀ, ਪਰ ਅਦਰਵਾਈਜ਼ ਜਿਹੜੀ ਆ ਇਹਨਾਂ ਕੰਟਰੀਜ਼ ਨੂੰ ਪਤਾ ਕਿ ਜੇ immigration ਰੁਕ ਗਈ, ਇੱਥੇ ਕ੍ਰਾਈਸਿਸ ਇੰਨੇ ਕੁ ਵੱਡੇ ਆ ਜਾਣਗੇ ਜਿਹੜੇ ਕ੍ਰਾਈਸਿਸ ਅੱਜ ਦੀ ਡੇਟ ਦੇ ਵਿੱਚ ਯੂਰਪੀਅਨ ਕੰਟਰੀਆਂ ਵੇਖਣ ਨੂੰ ਮਜਬੂਰ ਹੋ ਰਹੀਆਂ ਨੇ।
ਜੀ, ਮੈਂ ਜਿਵੇਂ ਆਪਾਂ ਵੇਖੀਏ ਨਾ ਕਿ ਜਿਹੜਾ ਕੋਈ ਵੀ ਖਿੱਤਾ ਆ, ਭਾਵੇਂ ਉਹ ਕੋਈ ਜਿਹੜੇ ਵਕੀਲ ਵੀ ਨੇ, ਉਹਨਾਂ ਨੂੰ ਵੀ ਜਿਹੜਾ ਜਿਹੜਾ immigration ਦੇ ਨਾ ਹੋ ਆਉਣ ਦੇ ਨਾਲ ਬੜਾ ਵੱਡਾ ਉਹਨਾਂ ਦਾ ਬਿਜ਼ਨਸ ਜਿਹੜਾ ਥੱਲੇ ਜਾਂਦਾ ਪਿਆ ਹੈ ਨਾ।
ਹਾਂਜੀ, ਬਿਲਕੁਲ,
ਜਾਂ ਫਿਰ ਆਪਾਂ ਟੈਕਸੀ ਵਾਲੇ ਵੇਖ ਲਈਏ, ਕਿਉਂਕਿ ਏਅਰਪੋਰਟ ਤੋਂ ਜੇ ਕੋਈ ਆਓ ਜਾ ਆਵਾਜਾਈ ਵਧੂਗੀ ਤੇ ਫਿਰ ਹੀ ਟੈਕਸੀ ਉਦਯੋਗ ਜਿਹੜਾ ਉਹ ਵੀ ਚੱਲੂਗਾ ਹੈ ਨਾ।
ਹਾਂਜੀ, ਬਿਲਕੁਲ
ਅਤੇ ਜਿਹੜੇ ਹੋਟਲ ਆ ਵੱਡੇ ਵੱਡੇ ਖੁੱਲ੍ਹੇ ਹੋਏ, ਉਹਨਾਂ ਵਿੱਚ ਵੀ ਕੋਈ ਥਾਂ ਤਾਂ ਹੀ ਠਹਿਰਨ ਆਊਗਾ ਜੇ ਕੋਈ ਬਾਹਰੋਂ ਆਉਂਦਾ ਆ। ਅਦਰਵਾਈਜ਼ ਜਿਹੜਾ ਇੱਥੇ ਦਾ ਇਕੋਨਮੀ ਦਾ ਹਾਲ ਹੋਇਆ ਪਿਆ, ਉਹ ਤਾਂ ਲੋਕੀ ਐਰਕਾਂ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਘੁਮਾਉਣ ਵੀ ਨਹੀਂ ਗਏ ਕਿਉਂਕਿ ਪੈਸਿਆਂ ਕਰਕੇ।
ਬਿਲਕੁਲ ਬਿਲਕੁਲ। ਗੁਰਜੀਤ ਸਿੰਘ ਜੀ, ਮੈਂ ਇੱਥੇ ਗੱਲ ਕਰਦਾ ਕਿ ਪੈਸਾ ਪ੍ਰਧਾਨ ਆ ਜੀ।
ਜੀ।
ਜਿਹੜਾ immigration ਦੇ ਵਿੱਚ ਬਾਰਡਰ ਬੰਦ ਹੋਣੇ ਆ, ਖੁੱਲ੍ਹਣੇ ਆ, ਲੋਕ ਆਉਣੇ ਚਾਹੀਦੇ, ਨਹੀਂ ਆਉਣੇ ਚਾਹੀਦੇ, ਫਲਾਣਾ ਇੰਡੀਅਨ ਇਮੀਗ੍ਰੈਂਟ ਆਉਣਾ ਚਾਹੀਦਾ ਵਾ ਜਾਂ ਕੋਈ ਹੋਰ ਮੈਕਸੀਕਨ ਆਉਣਾ ਚਾਹੀਦਾ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਿਰਫ ਮੁੱਦੇ ਆ ਆਮ ਜਿਹੜੀ ਪਬਲਿਕ ਆ, ਮਿਡਲ ਕਲਾਸ, ਉਹਨੂੰ ਉਲਝਾਉਣ ਵਾਸਤੇ।
ਜੀ
ਸਹੀ ਮਾਇਨੇ 'ਚ ਤੇ ਪੈਸਾ ਪ੍ਰਧਾਨ ਆ। ਮੰਨ ਲਓ ਕਿਸੇ ਕੱਟੜ ਗੋਰੇ ਦਾ ਵੀ ਸਟੋਰ ਹੋਵੇ, ਉਹ ਕਿਉਂ ਨਹੀਂ ਚਾਹੂਗਾ ਕਿ ਉਹਦੇ ਤੇ ਪਹਿਲਾਂ ਪੰਦਰਾਂ ਗਾਹਕ ਦਿਹਾੜੀ ਦੇ ਆਉਂਦੇ ਸੀ, ਹੁਣ ਡੇਢ ਸੌ ਗਾਹਕ ਆ ਰਿਹਾ।
ਜੀ ਜੀ।
ਉਹਨੂੰ ਤੇ ਪੈਸੇ 'ਚ ਖੇਡਣ ਦਾ ਮੌਕਾ ਮਿਲਿਆ ਨਾ ਇਸ ਟਾਈਮ ਦੇ ਉੱਪਰ।
ਜੀ।
ਹੁਣ ਪ੍ਰੋਬਲਮ ਦੇ ਵਿੱਚ ਤੇ ਉਹ ਫਸ ਗਿਆ ਕਿ ਜਿੰਨੇ ਬਿਜ਼ਨਸ ਸਟ੍ਰੈਟਜੀਜ਼ ਨਹੀਂ ਯੂਜ਼ ਕੀਤੀਆਂ ਜਾਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਉਹ ਤਬਕਾ ਜਿਹੜਾ ਉਹ ਵਾਲਾ ਤਬਕਾ ਉਹ ਥੱਲੇ ਰਹਿ ਗਿਆ। ਉਹਨੂੰ ਸਿਆਸਤਦਾਨ ਉਲਝਾ ਦਿੰਦੇ ਆ ਕਿ ਬਈ ਤੇਰੇ ਰਾਈਟ ਜਿਹੜੇ ਆ ਇਹ ਖੋਏ ਗਏ ਆ, ਤੇਰੇ ਰਾਈਟ ਬਾਹਰੋਂ ਆ ਕੇ ਜਿਹੜੇ ਲੋਕਾਂ ਨੇ ਖੋਲੇ ਆ, ਜਦ ਕਿ ਅਸਲੀਅਤ ਤੋਂ ਖੁਦ ਉਹ ਦੂਰ ਨੇ ਕਿ ਬਈ ਹੁਣ ਇਸ ਕੰਟਰੀ ਦੇ ਵਿੱਚ, ਅਮਰੀਕਾ ਇੱਕ ਐਸੀ ਕੰਟਰੀ ਆ, ਇਹ ਮਾਰਕੀਟ ਇਕਨੋਮੀ ਕੰਟਰੀ ਆ ਜੀ, ਰਾਈਟ।
ਜੀ ਜੀ ਜੀ।
ਇਹ ਹੁਣ ਗੱਲ ਇਹ ਆ ਕਿ ਜੇ ਬੈਲੈਂਸ ਇਹਦਾ ਸੋਸ਼ਲਿਜ਼ਮ ਦੇ ਵੀ ਉੱਪਰ ਬਣਾਉਣਾ, ਇਹ ਕਿਤੇ ਨਾ ਕਿਤੇ ਉਲਝਣ ਰਹਿਣੀ ਰਹਿਣੀ ਆ ਕਿ ਇਹਨੂੰ ਸੋਸ਼ਲਿਸਟ ਸੁਸਾਇਟੀ ਬਣਾਇਆ ਜਾਵੇ ਕਿ ਮਾਰਕੀਟ ਇਕਨੋਮੀ ਦੇ ਉੱਪਰ ਰੱਖਿਆ ਜਾਵੇ।
ਹੁਣ ਇਹਦਾ ਜਿਹੜਾ ਕਲੈਸ਼ ਆ, ਇਹ ਤੇ ਗੁਰਜੀਤ ਸਿੰਘ ਜੀ ਹਰ ਇਲੈਕਸ਼ਨ ਦੇ ਵਿੱਚ ਹਰ ਪਾਰਟੀ ਦੇ ਦਰਮਿਆਨ, ਜਦੋਂ ਕੈਪੀਟਲਿਸਟ ਨੇ, ਜਦੋਂ ਡੈਮੋਕ੍ਰੈਟਸ ਆ ਜਾਣ ਉਹਨਾਂ ਨੂੰ ਪ੍ਰੋਬਲਮ ਰਹਿੰਦੀ ਹੈ, ਤੇ ਜਦੋਂ ਰਿਪਬਲਿਕ ਆ ਜਾਣ ਫਿਰ ਸੋਸ਼ਲਿਸਟ ਨੂੰ ਪ੍ਰੋਬਲਮ ਰਹਿੰਦੀ ਹੈ। ਇਹ ਬੈਲੈਂਸ ਕਿਤੇ ਨਾ ਕਿਤੇ ਜਿਹੜਾ ਵਾ ਉਹ ਪਰਫੈਕਟ ਨਹੀਂ ਬਣ ਸਕਦਾ।
ਜੀ ਜਗਦੀਸ਼ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਹਰ ਖਿੱਤੇ ਦੀ ਗੱਲ ਕਰ ਲਈ, ਹਰ ਇੱਕ ਖਿੱਤਾ ਪ੍ਰਭਾਵਿਤ ਹੋਇਆ ਤੇ ਮੈਂ ਕਈ ਲੋਕ ਵੇਖੇ ਬੜੇ ਪਰੇਸ਼ਾਨ ਵੀ ਨੇ, ਜੇ ਆਪਾਂ ਕਿਸੇ ਨਾਲ ਗੱਲ ਵੀ ਕਰਦੇ ਹਾਂ, ਸਾਡਾ ਆਹ ਵੀ ਨਹੀਂ ਪੂਰਾ ਹੋ ਰਿਹਾ, ਸਾਡਾ ਆਹ ਚੀਜ਼ ਨਹੀਂ ਕੰਮ ਬਣ ਰਹੀ, ਜਾਂ ਸਾਡੇ ਬਿੱਲ ਵੀ ਨਹੀਂ ਤਰ ਰਹੇ ਹੁਣ, ਹੈ ਨਾ।
ਜੀ, ਜੀ
ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਇਹ ਚੀਜ਼ਾਂ 'ਚ ਸੁਧਾਰ ਹੋਊਗਾ, ਲੋਕਾਂ ਕੋਲ ਥੋੜ੍ਹਾ ਬਹੁਤਾ ਪੈਸਾ ਆਊਗਾ ਕਿ ਆਪਣਾ ਜਿਹੜਾ ਘਰ ਦੇ ਗੁਜ਼ਾਰੇ ਜਾਂ ਆਪਣੀਆਂ ਗਰੋਸਰੀਆਂ ਆਰਾਮ ਨਾਲ ਬਾਏ ਕਰ ਸਕਣ?
ਵੈਲ ਗੁਰਜੀਤ ਸਿੰਘ ਜੀ, ਇਹਦੇ ਤੇ ਪਹਿਲਾਂ ਕੁਐਸਚਨ ਆਪਣੇ ਆਪ ਨੂੰ ਕਰਨਾ ਪੈਣਾ ਵਾ ਕਿ ਜਿਹੜੀ ਤੁਸੀਂ ਗੱਲ ਕੀਤੀ ਗੁਜ਼ਾਰਾ, ਵੇਖੋ ਜੀ ਅਮਰੀਕਾ ਆ ਕੇ ਵੀ ਗੁਜ਼ਾਰਾ ਨਹੀਂ ਹੋਇਆ ਤੇ ਫਿਰ ਤੇ ਮੈਨੂੰ ਲੱਗਦਾ ਕਿ ਇਸ ਧਰਤੀ ਤੇ ਤੇ ਹੋਣਾ ਹੀ ਨਹੀਂ। ਈਲੋਨ ਮਸਕ ਨੂੰ ਹੀ ਕੰਟੈਕਟ ਕਰ ਲਈਏ ਕਿ ਭਾਊ ਜੇ ਤੂੰ ਮੰਗਲ ਤੇ ਕੋਈ ਚਾਰ ਰਾਕਟ ਭੇਜਣ ਲੱਗਾ ਤੇ ਸਾਨੂੰ ਵਿੱਚ ਬਹਾ ਲਾ ਤੇ ਉੱਥੇ ਹੀ ਛੱਡ ਆ, ਕਿਉਂਕਿ ਅਮਰੀਕਾ ਤੋਂ ਅੱਗੇ ਤੇ ਫਿਰ ਭਾਈ ਸਾਹਿਬ ਅੱਗੇ ਤੇ ਸਮੁੰਦਰ ਹੀ ਆਉਂਦਾ ਵਾ, ਇਸ ਤੋਂ ਵੱਧ ਤੇ ਕੋਈ ਨਹੀਂ।
ਉੱਥੇ ਸਾਡੇ ਜੀ
ਜਿਹਦਾ ਇੱਥੇ ਨਹੀਂ ਸਰਿਆ ਤੇ ਉਹਦਾ ਫਿਰ ਦੁਨੀਆ 'ਚ ਮੈਨੂੰ ਨਹੀਂ ਲੱਗਦਾ ਕਿਤੇ ਸਰ ਸਕਦਾ।
ਜੀ।
ਸੋਚਣ ਵਾਲੀ ਗੱਲ ਇਹ ਹੈ ਗੁਰਜੀਤ ਸਿੰਘ ਜੀ ਕਿ ਸਾਨੂੰ ਜਿਹੜੇ ਸਾਡੇ ਮੰਥਲੀ ਬਜਟ ਆ ਉਹ ਅਸੀਂ ਕਿਸ ਹਿਸਾਬ ਦੇ ਨਾਲ ਕੰਟਰੋਲ ਕਰਦੇ ਆ, ਸਾਡੇ ਜਿਹੜੇ ਐਕਸਪੈਂਸ ਆ ਉਹ ਅਸੀਂ ਕਿਸ ਹਿਸਾਬ ਦੇ ਨਾਲ ਉਹਦੇ ਤੇ ਵਰਕ ਕਰਦੇ, ਜਿਵੇਂ ਆਮ ਤੌਰ ਤੇ ਲੋਕੀ ਦੋ ਹਜ਼ਾਰ ਵੀਹ ਤੋਂ ਪਹਿਲਾਂ ਕਰਿਆ ਕਰਦੇ ਸੀ।
ਜੀ। ਜੀ।
ਇਹਦੇ ਦੋ ਹਜ਼ਾਰ ਵੀਹ ਇੱਕੀ ਦੇ ਬੂਸਟ ਨੇ ਹੀ ਸਾਡੀਆਂ ਜਿਹੜੀਆਂ ਉਮੀਦਾਂ ਇੰਨੀਆਂ ਕਿ ਜ਼ਿਆਦਾ ਹਾਈਪ ਕਰਤੀਆਂ, ਤੇ ਜਿਹੜਾ ਨਵਾਂ ਇਮੀਗ੍ਰੈਂਟ ਵੀ ਜਿਹੜਾ ਇੰਨਾ ਟਾਈਮਾਂ ਦੇ ਵਿੱਚ ਆਇਆ ਵਾ ਅਮਰੀਕਾ ਦੇ ਵਿੱਚ, ਪਤਾ ਨਹੀਂ ਕੀ ਇਹੀ ਵੇਖ ਕੇ ਆ ਗਿਆ ਕਿ ਸ਼ਾਇਦ ਉਤਰਦੇ ਹੀ ਚਾਂਦੀ ਆ ਕਿ ਕੁਬੇਰ ਦਾ ਖਜ਼ਾਨਾ ਦੱਬਿਆ ਤੇ ਜਾਨਾਂ ਹੀ ਕੱਢ ਲੈਣਾ ਵਾ।
ਜੀ।
I think ਉਹਨਾਂ ਦੇ ਵੀ ਭਰਮ ਭੁਲੇਖੇ ਜਿਹੜੇ ਕਾਫੀ ਦੂਰ ਹੋ ਗਏ ਆ, ਉਹਨਾਂ ਟਰੱਕਾਂ ਵਾਲਿਆਂ ਦੇ ਵੀ ਭਰਮ ਭੁਲੇਖੇ ਵਾਧੂ ਦੂਰ ਹੋ ਗਏ ਆ ਜਿਨ੍ਹਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਲੱਗਦਾ ਅਮਰੀਕਾ ਦੇ ਵਿੱਚ ਕਦਮ ਰੱਖੇ ਸੀ ਤੇ ਆਉਂਦੇ ਹੀ ਉਹਨਾਂ ਨੇ ਚਮਕਾਰੇ ਜਦੋਂ ਵੇਖੇ ਆ ਦੋ ਹਜ਼ਾਰ ਵੀਹ ਇੱਕੀ ਦੀ ਟਰੱਕਿੰਗ ਇੰਡਸਟਰੀ ਦੇ, ਉਹਨਾਂ ਨੂੰ ਲੱਗਾ ਕਿ ਸ਼ਾਇਦ ਲੈ ਲੈ ਬਈ ਇੱਥੇ ਤੇ ਬੱਲੇ ਬੱਲੇ ਸ਼ਾਵਾ ਸ਼ਾਵਾ ਹੋਈ ਪਈ ਆ, ਡਾਲਰਾਂ ਦੇ ਢੇਰ ਲੱਗੇ ਪਏ ਆ, ਜਦ ਕਿ ਉਹਨਾਂ ਨੂੰ ਵੀ ਇੱਕ ਰਿਐਲਿਟੀ ਚੈੱਕ ਮਿਲ ਗਿਆ ਵਾ ਕਿ ਭਾਈ ਟਰੱਕਿੰਗ ਇੰਡਸਟਰੀ ਚੱਲਦੀ ਕਿਵੇਂ ਆ ਅਮਰੀਕਾ ਦੇ ਵਿੱਚ।
ਜੀ।
ਸੋ ਫਾਇਦਾ ਨਹੀਂ ਹੁੰਦਾ ਕਿ ਕੋਈ ਚੀਜ਼ ਹੈ, ਜੇ ਕੋਈ ਚੀਜ਼ ਡੇਢ ਦੋ ਲੱਖ ਦੀ ਹੈਗੀ ਉਹਨੂੰ ਕੋਈ ਅਨਨੈਸੈਸਰਲੀ ਤਿੰਨ ਤਿੰਨ ਲੱਖ ਦੇ ਵਿੱਚ ਖਰੀਦਣ ਦਾ ਕੋਈ ਫਾਇਦਾ ਨਹੀਂ ਹੈਗਾ।
ਜੀ।
ਸੋ ਮੈਨੂੰ ਲੱਗਦਾ ਕਿ ਜਿਹੜਾ ਇੱਕ ਫੇਸ ਆ ਨਾ, ਇੱਕ ਲਰਨਿੰਗ ਫੇਸ ਆ ਗੁਰਜੀਤ ਸਿੰਘ ਜੀ, ਇਹਦੇ 'ਚ ਆਪਾਂ ਸਿੱਖਿਆ ਵੀ ਬਹੁਤ ਕੁਛ ਆ ਕਿ ਇੱਕ ਰੋਲਰ ਕੋਸਟਰ ਰਾਈਡ ਆ।
ਜੀ।
ਇਹ ਨਹੀਂ ਕਿ ਇਹੋ ਜਿਹੇ ਮੌਕੇ ਦੁਬਾਰਾ ਜ਼ਿੰਦਗੀ 'ਚ ਆਉਣੇ ਨਹੀਂ ਆ, ਹੋਰ ਹੋ ਸਕਦਾ ਕਿ ਸੱਤਾਂ ਅੱਠਾਂ ਸਾਲ ਸਾਲਾਂ ਨੂੰ, ਨੌਆਂ ਸਾਲਾਂ ਨੂੰ ਫਿਰ ਦੁਬਾਰਾ ਇਹੋ ਜਿਹਾ ਮੌਕਾ ਮਿਲ ਜੇ, ਪਰ ਪੰਜਾਬੀਓ ਕਮਰ ਕੱਸਣੀ ਪੈਣੀ ਹੈ ਕਿ ਇਹ ਵੇਖਣਾ ਪੈਣਾ ਕਿ ਅਗਲੀ ਵਾਰੀ ਜਦੋਂ ਇਹੋ ਜਿਹਾ ਮੌਕਾ ਆਇਆ ਤੇ ਅਸੀਂ ਉਹ ਮੌਕੇ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸੰਭਾਲਦੇ ਆ, ਇਹ ਮੈਟਰ ਕਰਦਾ।
ਜੀ।
ਫਿਰ ਸਾਡੀ ਰੈਸਟ ਆਫ ਦਾ ਜਿਹੜੀ ਲਾਈਫ ਆ ਉਹ ਥੋੜ੍ਹੀ ਸੌਖੀ ਲੱਗ ਸਕਦੀ ਹੈ।
ਸੋ ਮੈਚ ਕਹਿੰਦੇ ਤਾਂ ਹੀ ਜਿੱਤਿਆ ਜਾਊ ਜੇ ਮੌਕੇ 'ਤੇ ਚੌਕਾ ਵੱਜੂ ਤੇ।
ਬਿਲਕੁਲ।
ਸੋ ਇਹ ਹੁਣ ਵੇਖੋ, ਆਪਾਂ ਮੌਕੇ ਦੀ ਭਾਲ ਜਾਰੀ ਰੱਖੀਏ ਤੇ ਇੰਨਾ ਕਹਿੰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ।
ਹਾਂਜੀ,
ਤੇ ਵੇਖਿਆ ਜਾਵੇ ਤਾਂ ਸਾਰਾ ਸਿੱਟਾ ਇਹ ਹੈ ਕਿ ਆਪ ਥੋੜ੍ਹਾ ਜਿਹਾ ਸਬਰ ਰੱਖ ਕੇ ਚੱਲੋ, ਰਾਤੋਂ ਰਾਤ ਕੋਈ ਵੀ ਜਾਦੂ ਦੀ ਛੜੀ ਤੇ ਹੈ ਨਹੀਂ ਕਿ ਸਾਰਾ ਕੁਝ ਬੜਾ ਵਧੀਆ ਹੋ ਜਾਏ, ਹੈ ਨਾ।
ਬਿਲਕੁਲ।
ਸੋ ਵੇਖ।
ਇੱਕ ਗੱਲ ਮੈਂ ਜਾਂਦਾ ਜਾਂਦਾ ਕਰਦਾ ਜਾਵਾਂ, ਪਿੱਛੇ ਹੁੰਦਾ ਕਿ ਜਦੋਂ ਲੋਕੀ ਆਏ ਸੀ ਨਾ ਇੱਥੇ ਅਮਰੀਕਾ ਦੇ, ਜਿਹੜੇ ਪਿਛਲੇ ਲੋਕ ਆਏ, ਉਹ ਵੀਹ ਵੀਹ ਪੱਚੀ ਪੱਚੀ ਸਾਲ ਤੱਕ ਘਰ ਨਹੀਂ ਸੀ ਲੈਂਦੇ ਹੁੰਦੇ।
ਹੂੰ
ਕਈ ਵਾਰੀ ਬੜਾ ਲੇਟ ਉਹਨਾਂ ਨੇ ਉਹੀ ਕਿਰਾਇਆ 'ਤੇ ਰਹੀ ਜਾਣਾ ਅਤੇ ਆਪਣੇ ਪਿੱਛੇ ਪੈ ਜਿਹੜਾ ਪੰਜਾਬ ਪੈਸੇ ਭੇਜਣੇ, ਉੱਥੇ ਬਣਾਉਣਾ ਸਾਰਾ ਕੁਛ। ਪਰ ਹੁਣ ਆਪਾਂ ਵੇਖੀਏ ਆਪਣੇ ਨੂੰ ਲੱਕੀ ਕਿ ਬੰਦਾ ਕਈ ਇਹੋ ਜਿਹੇ ਵੇਖੇ ਸਾਲ ਸਾਲ ਡੇਢ ਸਾਲ ਬਾਅਦ ਉਹਨਾਂ ਨੇ ਆਪਣੇ ਘਰ ਲਏ ਹੋਏ ਨੇ ਅਤੇ ਆਪਣੀਆਂ ਗੱਡੀਆਂ ਲੈ ਕੇ ਆਰਾਮ ਨਾਲ ਰਹਿ ਰਹੇ ਨੇ।
ਜੀ,
ਸੋ ਉਹ ਗੱਲ ਆ ਕਿ ਮੌਕੇ 'ਤੇ ਜਦੋਂ ਚੌਗਾ ਵੱਜਦਾ, ਫਿਰ ਕੀ ਕਹਿੰਦੇ ਤਕਦੀਰ ਮਿਹਰਬਾਨ ਅਤੇ ਗਧਾ ਪਹਿਲਵਾਨ, ਫਿਰ ਉਹ ਇਹ ਚੀਜ਼ ਚੱਲਦੀ ਰਹਿੰਦੀ ਹੈ। ਸੋ ਜਗਦੀਸ਼ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਦੱਸੇ।
ਬਿਲਕੁਲ। Thank you Gurjeet Singh ji, thank you.
ਅਤੇ Zoom Punjabi ਵੇਖਣ ਵਾਲੇ ਦਰਸ਼ਕੋ, ਅੱਗੇ ਤਾਂ ਕਦੀ ਕਿਹਾ ਨਹੀਂ ਹੈ ਚਲੋ, ਪਰ ਅਸੀਂ ਜਾਂਦੇ ਜਾਂਦੇ ਇਹ ਜ਼ਰੂਰ ਕਹੀਏ ਕਿ ਤੁਸੀਂ ਨਾ ਸਾਡਾ ਫੇਸਬੁੱਕ ਪੇਜ ਉਹ ਵੀ ਲਾਈਕ ਕਰੋ ਅਤੇ YouTube 'ਤੇ ਵੀ ਸਾਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬਰ ਜਿਹੜੇ ਆ ਉਹਨਾਂ ਦੀ ਗਿਣਤੀ ਬੜੀ ਘੱਟ ਵਾ, ਉਹਦੇ ਕਰਕੇ ਸਾਨੂੰ ਕੋਈ ਐਡ ਊਡ ਨਹੀਂ ਮਿਲਦੀ ਪਈ, ਅਤੇ ਜੇ ਤੁਸੀਂ ਚਾਹੋ ਤਾਂ ਸਾਡਾ ਹੈਲਪ ਕਰ ਸਕਦੇ ਹੋ। ਅਤੇ ਧੰਨਵਾਦ ਦਰਸ਼ਕੋ।
ਸਤਿ ਸ਼੍ਰੀ ਅਕਾਲ ਜੀ।